ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਦੇ ਕਦੀ ਅਸੀਂ ਜ਼ਿੰਦਗੀ ਵਿੱਚ ਬੜੇ ਨਿਰਾਸ਼ ਹੋ ਜਾਂਦੇ ਹਾਂ। ਸਾਨੂੰ ਦੁੱਖ ਘੇਰ ਲੈਂਦੇ ਨੇ। ਕਿਸੇ ਕੰਮ ਨੂੰ ਹੱਥ ਪਾਉਂਦੇ ਹਾਂ ਤੇ ਕੰਮ ਪੂਰਾ ਨਹੀਂ ਹੁੰਦਾ। ਸੋਚਦੇ ਕੁਝ ਹੁੰਦੇ ਹਾਂ ਤੇ ਹੋਰ ਕੁਝ ਹੋ ਜਾਂਦਾ ਹੈ। ਨਿਰਾਸ਼ਤਾ ਹੀ ਹੱਥ ਲੱਗਦੀ ਹੈ। ਤਾਂ ਸੰਗਤ ਜੀ, ਤੁਸੀਂ ਮੂਲ ਮੰਤਰ ਦਾ ਜਾਪ ਕਰਿਆ ਕਰੋ। ਜੇਕਰ ਅਸੀਂ ਮੂਲ ਮੰਤਰ ਦਾ ਜਾਪ ਪੂਰੀ ਵਿਧੀ ਮਰਿਆਦਾ ਨਾਲ ਕਰਦੇ ਹਾਂ ਤੇ ਸਾਡੀ ਹਰ ਮਨੋਕਾਮਨਾ ਅਰਦਾਸ ਪੂਰੀ ਹੋਵੇਗੀ। 41 ਦਿਨ ਅੰਮ੍ਰਿਤ ਵੇਲੇ ਉੱਠ ਕੇ 108 ਵਾਰ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਸਾਡੀ ਹਰ ਮਨੋਕਾਮਨਾ ਅਰਦਾਸ ਪੂਰੀ ਹੁੰਦੀ ਹੈ। ਸੰਗਤ ਜੀ, ਇੱਕ ਰਾਸ਼ਟਰਪਤੀ ਤੇ ਕਿਵੇਂ ਮੂਲ ਮੰਤਰ ਦਾ ਜਾਪ ਕਰਨ ਨਾਲ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ, ਆਜੋ ਇੱਕ ਸੱਚੀ ਘਟਨਾ ਸੁਣਾਈਏ। ਪਾਕਿਸਤਾਨ ਦਾ ਇੱਕ ਰਾਸ਼ਟਰਪਤੀ ਹੁੰਦਾ ਸੀ ਅਯੂਬ ਖਾਨ। ਤੁਸੀਂ ਇਸ ਦੇ ਜੀਵਨ ਬਾਰੇ ਜ਼ਰੂਰ ਸਰਚ ਕਰਿਓ, ਕਿਵੇਂ ਇੱਕ ਗਰੀਬ ਘਰ ਪੈਦਾ ਹੋਇਆ ਬੱਚਾ ਰਾਸ਼ਟਰਪਤੀ ਬਣ ਗਿਆ। ਪੰਜਾਬ ਵਿੱਚੋਂ ਮਿਹਰਬਾਨ ਵੀਰ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਪਾਕਿਸਤਾਨ ਗਏ, ਜੋ ਕਿ ਨਾਮੀ ਸ਼ਖਸੀਅਤ ਸਨ, ਤੇ ਉਹ ਰਾਸ਼ਟਰਪਤੀ ਅਯੂਬ ਖਾਨ ਦੇ ਘਰ ਗਏ। ਤੇ ਜਦੋਂ ਉਹਨਾਂ ਦੇ ਘਰ ਗਏ, ਅਯੂਬ ਖਾਨ ਦੇ ਘਰ ਕਮਰੇ ਵਿੱਚ ਮੂਲ ਮੰਤਰ ਦੇ ਸਰੂਪ ਲੱਗੇ ਹੋਏ ਸੀ ਤੇ ਉਹ ਦੇਖ ਕੇ ਹੈਰਾਨ ਹੋ ਗਏ ਕਿ ਇੱਕ ਮੁਸਲਮਾਨ ਦੇ ਘਰ ਮੂਲ ਮੰਤਰ ਦੇ ਸਰੂਪ ਲੱਗੇ ਹੋਏ ਨੇ। ਉਹਨਾਂ ਪੁੱਛ ਹੀ ਲਿਆ ਤਾਂ ਅਯੂਬ ਖਾਨ ਨੇ ਦੱਸਿਆ ਕਿ ਮੂਲ ਮੰਤਰ ਦੇ ਜਾਪ ਸਦਕਾ ਹੀ ਮੈਂ ਅੱਜ ਇਸ ਵੱਡੇ ਅਹੁਦੇ ਤੇ ਪਹੁੰਚ ਸਕਿਆ ਹਾਂ। ਕਹਿੰਦੇ, ਛੋਟੇ ਹੁੰਦੇ ਮੈਂ ਪੜ੍ਹਾਈ ਵਿੱਚ ਬੜਾ ਨਲਾਇਕ ਹੁੰਦਾ ਸੀ। ਸਕੂਲ ਪੜ੍ਹਨ ਜਾਂਦਾ ਸੀ, ਪਰ ਰਸਤੇ ਵਿੱਚ ਟਾਈਮ ਪਾਸ ਕਰਕੇ ਆ ਜਾਂਦਾ। ਜਿਸ ਦਿਨ ਸਕੂਲ ਜਾਂਦਾ ਮੈਂ, ਟੀਚਰ ਬੜਾ ਕੁੱਟਦੇ, ਮੈਂ ਫਿਰ ਨਾ ਜਾਂਦਾ। ਇੱਕ ਦਿਨ ਮੈਨੂੰ ਇੱਕ ਰਸਤੇ ਵਿੱਚ ਗ੍ਰੰਥੀ ਸਿੰਘ ਮਿਲੇ ਤੇ ਉਹਨਾਂ ਮੈਨੂੰ ਪੁੱਛਿਆ, ਸਕੂਲ ਨਹੀਂ ਜਾਂਦਾ ਤੂੰ? ਤੇ ਕਹਿੰਦੇ, ਮੈਂ ਦੱਸ ਦਿੱਤਾ। ਗ੍ਰੰਥੀ ਸਿੰਘ ਜੀ ਨੇ ਕਿਹਾ, ਜੇ ਤੇਰਾ ਪੜ੍ਹਨ ਨੂੰ ਦਿਲ ਨਹੀਂ ਕਰਦਾ, ਮੈਂ ਤੈਨੂੰ ਇੱਕ ਮੰਤਰ ਦੱਸਦਾ ਹਾਂ, ਤੂੰ ਉਹ ਰੋਜ਼ ਪੜ੍ਹਿਆ ਕਰ। ਫੇਰ ਦੇਖੀਂ ਤੂੰ ਕਿਵੇਂ ਪੜ੍ਹਦਾ। ਉਹ ਮੰਤਰ ਸੀ ਮੂਲ ਮੰਤਰ। ਜਦੋਂ ਤੋਂ ਮੈਂ ਪੜ੍ਹਨਾ ਸ਼ੁਰੂ ਕਰ ਦਿੱਤਾ, ਮੇਰਾ ਪੜ੍ਹਾਈ ਵਿੱਚ ਮਨ ਲੱਗਣ ਲੱਗ ਗਿਆ ਤੇ ਅੱਜ ਮੈਂ ਰਾਸ਼ਟਰਪਤੀ ਵੀ ਮੂਲ ਮੰਤਰ ਸਦਕਾ ਹੀ ਬਣਿਆ ਹਾਂ। ਇਸ ਲਈ ਸੰਗਤ ਜੀ, ਤੁਸੀਂ ਵੀ ਜਿੰਨੇ ਤੋਂ ਹੋ ਸਕੇ ਉੱਠਦੇ ਬਹਿੰਦੇ ਮੂਲ ਮੰਤਰ ਦਾ ਜਾਪ ਕਰਿਆ ਕਰੋ, ਫਿਰ ਦੇਖਿਓ ਸਾਡੀ ਜ਼ਿੰਦਗੀ ਕਿਵੇਂ ਬਦਲ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।